ਹਾਂਜੀ ਦੋਸਤੋ, ਮਹਿਫਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਪੰਜਾਬੀ ਸ਼ਬਦ ਸਫ਼ਰ ਦੀ ਲੜੀ ਦੇ ਤਹਿਤ ਅੱਜ ਆਪਾਂ ਈੜੀ ਅੱਖਰ ਨਾਲ ਸੰਬੰਧਿਤ ਕੁਝ ਨਵੇਂ ਸ਼ਬਦ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਹੈ ਤੁਹਾਨੂੰ ਪਸੰਦ ਆਉਣਗੇ। ਅੱਜ ਜੋ ਆਪਣੇ ਕੋਲੇ ਪਹਿਲਾ ਸ਼ਬਦ ਹੈ, ਉਹ ਹੈ ਇਗਲੇ। ਇਗਲੇ ਹੁੰਦੇ ਆ ਜਿਹੜੇ ਅੱਗ ਤੇ ਭੁੰਨੇ ਕਣਕ ਦੇ ਸਿੱਟੇ, ਜਿਨ੍ਹਾਂ ਨੂੰ ਅਸੀਂ ਬੱਲੀਆਂ ਵੀ ਕਹਿ ਦਿੰਦੇ ਹਾਂ, ਔਰ ਜਿਨ੍ਹਾਂ ਨੂੰ ਅੱਗ ਤੇ ਭੁੰਨਿਆ ਜਾਂਦਾ ਉਹਨਾਂ ਨੂੰ ਇਗਲੇ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਇੱਟੀ ਜਾਂ ਇੱਟੀਆਂ। ਇੱਟੀ ਹੁੰਦੀ ਹੈ ਜਿਹੜੀ ਘਰੇਲੂ ਮਧਾਣੀ ਦੇ ਨੇਤਰੇ ਦੇ ਸਿਰੇ ਤੇ ਬੰਨ੍ਹੀ ਜਾਣ ਵਾਲੀ ਜੌਂ ਦੀ ਸ਼ਕਲ ਜਿਹੀ ਕਾਠ ਦੀ ਗੁੱਲੀ ਹੁੰਦੀ ਹੈ ਜਿਹੜੀ, ਉਹਨੂੰ ਇੱਟੀ ਕਹਿੰਦੇ ਆ। ਜਾਂ ਫਿਰ ਖੂਹ ਦੇ ਵਿੱਚੋਂ ਜਿਹੜੀ ਪਾਣੀ ਕੱਢਣ ਵਾਲੀ ਮੋਟੀ ਲੱਜ ਹੁੰਦੀ ਆ, ਰੱਸਾ ਹੁੰਦਾ, ਲੱਜ ਨੂੰ ਫੜ ਕੇ ਰੱਖਣ ਲਈ ਸਿਰੇ ਤੇ ਬੰਨ੍ਹੀ ਲੱਕੜ ਦੀ ਗੁੱਲੀ ਨੂੰ ਵੀ ਹੈ ਜਿਹੜਾ ਇੱਟੀ ਕਿਹਾ ਜਾਂਦਾ। ਤਾਂ ਜਿਹੜਾ ਇੱਟੀ ਆ, ਉਹ ਨੇਤਰੇ ਨਾਲ ਬੰਨ੍ਹੀਆਂ ਜਿਹੜੀਆਂ ਗੁੱਲੀਆਂ ਹੁੰਦੀਆਂ, ਨੇਤਰਾ ਜਿਹਦੇ ਨਾਲ ਪੁਰਾਣੀਆਂ ਔਰਤਾਂ ਦੇਸੀ ਮਧਾਣੀ ਰਿੜਕਣੇ ਦੇ ਵਿੱਚ ਪਾ ਕੇ ਦੁੱਧ ਰਿੜਕਦੀਆਂ ਸੀ, ਤਾਂ ਉਹ ਰੱਸੀ ਜਿਹਦੇ ਨਾਲ ਮਧਾਣੀ ਘੁਮਾਈ ਜਾਂਦੀ ਸੀਗੀ, ਉਹਨੂੰ ਜਿਹੜੀਆਂ ਗੁੱਲੀਆਂ ਲੱਗੀਆਂ ਹੁੰਦੀਆਂ ਸੀ, ਉਹਨੂੰ ਇੱਟੀ ਕਹਿੰਦੇ ਸੀ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਇੰਨੂ। ਇੰਨੂ ਹੁੰਦਾ ਜਿਹੜਾ ਸਿਰ ਤੇ ਚੁੱਕੀ ਚੀਜ਼ ਨੂੰ ਡੋਲਣ ਤੋਂ ਰੋਕਣ ਲਈ ਸਿਰ ਤੇ ਟਿਕਾਇਆ ਜਾਣ ਵਾਲਾ ਲੀਰਾਂ ਜਾਂ ਰੱਸੀਆਂ ਦਾ ਗੋਲਾਕਾਰ ਠੁੰਮਣਾ ਹੁੰਦਾ। ਆਮ ਤੌਰ ਤੇ ਬੁੜ੍ਹੀਆਂ ਜਦੋਂ ਪਾਣੀ ਲੈਣ ਜਾਂਦੀਆਂ ਜਾਂ ਉਹਨਾਂ ਨੇ ਸਿਰ ਤੇ ਬੱਠਲ ਟਿਕਾਉਣਾ ਹੁੰਦਾ, ਤਾਂ ਸਿਰ ਤੇ ਤੇ ਤੌੜੇ ਦੇ ਵਿਚਕਾਰ ਜਾਂ ਸਿਰ ਅਤੇ ਬੱਠਲ ਦੇ ਵਿਚਕਾਰ ਜਿਹੜਾ ਇੱਕ ਲੀਰਾਂ ਦਾ ਢਾਂਚਾ ਜਿਹਾ ਬਣਾ ਕੇ ਰੱਖਿਆ ਜਾਂਦਾ, ਉਹਨੂੰ ਆ ਜਿਹੜਾ ਇੰਨੂ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਇੱਲ। ਇੱਲ ਆ ਜਿਹੜਾ ਉਹ ਭਾਰੇ ਖੰਭਾਂ ਅਤੇ ਤਿੱਖੀ ਚੁੰਝ ਵਾਲਾ ਬਾਜ ਦੀ ਸ਼ਕਲ ਜਿਹਾ ਪੰਛੀ ਹੁੰਦਾ। ਬਾਜ ਵਰਗਾ ਪੰਛੀ ਆ, ਉਹਦੇ ਖੰਭ ਆ ਜਿਹੜੇ ਬਹੁਤ ਜ਼ਿਆਦਾ ਭਾਰੇ ਹੁੰਦੇ ਆ। ਜਦੋਂ ਆਪਣੇ ਖੰਭਾਂ ਨੂੰ ਫੈਲਾਉਂਦਾ ਤਾਂ ਉਸਦੇ ਖੰਭ ਆ ਜਿਹੜੇ ਬਹੁਤ ਦੂਰ ਤੱਕ ਫੈਲ ਜਾਂਦੇ ਆ। ਤਾਂ ਇੱਲ ਆ ਜਿਹੜਾ ਭਾਰੇ ਖੰਭਾਂ ਤੇ ਤਿੱਖੀ ਚੁੰਝ ਵਾਲਾ ਬਾਜ ਦੀ ਸ਼ਕਲ ਜਿਹਾ ਪੰਛੀ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਇੱਲਤ। ਇੱਲਤ ਹੁੰਦੀ ਆ ਸ਼ਰਾਰਤ ਕਰਨੀ, ਖਰੂਦ ਪਾਉਣਾ ਜਾਂ ਕਿਸੇ ਬੱਚੇ ਦਾ ਨਾ ਪਸੰਦ ਕੀਤਾ ਜਾਣ ਵਾਲਾ ਕੋਈ ਵੀ ਕੰਮ, ਜਿਹੜੇ ਤੋਂ ਆਪਾਂ ਨੂੰ ਖਿਝ ਚੜ੍ਹਦੀ ਆ। ਜਦੋਂ ਬੱਚੇ ਕੋਈ ਅਜਿਹਾ ਕੰਮ ਕਰਦੇ ਆ ਤਾਂ ਅਸੀਂ ਕਹਿੰਦੇ ਹਾਂ ਵੀ ਤੂੰ ਇੱਲਤਬਾਜ਼ੀ ਨਾ ਕਰ ਜਾਂ ਇੱਲਤਾਂ ਨਾ ਕਰ, ਜਾਂ ਇਹ ਕਿਹਾ ਜਾਂਦਾ ਕਿ ਇਹ ਬਹੁਤ ਇੱਲਤੀ ਆ। ਇੱਲਤ ਹੁੰਦੀ ਆ ਸ਼ਰਾਰਤ ਕਰਨੀ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਇੱਲ ਬਲਾ। ਇੱਲ ਬਲਾ ਹੁੰਦੀ ਜਿਹੜੀ ਗੈਬੀ ਸ਼ਕਤੀਆਂ, ਭੂਤ ਪ੍ਰੇਤ, ਚੜੇਲ ਆਦਿ। ਆਮ ਤੌਰ ਤੇ ਜਦੋਂ ਕਿਸੇ ਬੱਚੇ ਨੂੰ ਮਾਨਸਿਕ ਤੌਰ ਤੇ ਕੋਈ ਬਿਮਾਰੀ ਹੁੰਦੀ ਹੈ ਤਾਂ ਆਪਾਂ ਕਹਿ ਦਿੰਦੇ ਹਾਂ ਕਿ ਇਹਦੇ ਤਾਂ ਭਾਈ ਕੋਈ ਇੱਲ ਬਲਾ ਦਾ ਅਸਰ ਹੋ ਗਿਆ। ਤਾਂ ਇੱਲ ਬਲਾ ਹੁੰਦੀ ਜਿਹੜੀ ਕੋਈ ਗੈਬੀ ਸ਼ਕਤੀ ਜਾਂ ਭੂਤ ਪ੍ਰੇਤ ਜਾਂ ਚੜੇਲ।
ਇਸ ਤੋਂ ਅਗਲਾ ਸ਼ਬਦ ਆਪਣੇ ਕੋਲੇ ਈਡਰ। ਈਡਰ ਹੁੰਦਾ ਜਿਹੜਾ ਊਠ ਦੇ ਗਲ ਤੋਂ ਹੇਠਾਂ ਹਿੱਕ ਤੇ ਪਾਥੀ ਵਾਂਗ ਦਿਸਦਾ ਜਿਹੜਾ ਮਾਸ ਹੁੰਦਾ, ਉਹਨੂੰ ਈਡਰ ਕਹਿੰਦੇ ਆ। ਊਠ ਦੇ ਗਲ ਤੋਂ ਥੱਲੇ ਉਹਦੀ ਜਿਹੜੀ ਹਿੱਕ ਤੇ ਜਾਂ ਅਗਲੀਆਂ ਲੱਤਾਂ ਦੇ ਵਿਚਕਾਰ ਇੱਕ ਨਾ ਮਤਲਬ ਕਿ ਮਾਸ ਦੀ ਪਾਥੀ ਜਿਹੀ ਬਣੀ ਹੁੰਦੀ ਆ, ਉਹਨੂੰ ਈਡਰ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਏਕਮ। ਏਕਮ ਹੁੰਦੀ ਆ ਚੰਦਰਮਾ ਦੇ ਮਹੀਨੇ ਦੀ ਹਨੇਰੇ ਅਤੇ ਚਾਨਣੇ ਪੱਖ ਦੀ ਜਿਹੜੀ ਪਹਿਲੀ ਤਰੀਕ ਹੁੰਦੀ ਆ, ਉਹਨੂੰ ਅਸੀਂ ਏਕਮ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਏਰਨਾ। ਏਰਨਾ ਹੁੰਦਾ ਜਿਹੜਾ ਚਰਾਂਦ ਵਿੱਚ ਪਿਆ ਪਸ਼ੂ ਦੇ ਗੋਹੇ ਦਾ ਸੁੱਕਾ ਫੋਸ। ਆਮ ਤੌਰ ਤੇ ਜਦੋਂ ਪਸ਼ੂਆਂ ਨੂੰ ਚਰਾਂਦਾਂ ਦੇ ਵਿੱਚ ਚਰਾਉਣ ਜਾਇਆ ਜਾਂਦਾ, ਤਾਂ ਉੱਥੇ ਪਸ਼ੂ ਜਿਹੜੇ ਮਤਲਬ ਕਿ ਫੋਸ ਕਰਦੇ ਆ, ਉਹ ਫੋਸ ਜਦੋਂ ਚਰਾਂਦਾਂ ਦੇ ਵਿੱਚ ਪਏ ਸੁੱਕ ਜਾਂਦੇ ਆ, ਤਾਂ ਉਹਨੂੰ ਅਸੀਂ ਏਰਨਾ ਗੋਹਾ ਕਹਿੰਦੇ ਆ। ਆਮ ਤੌਰ ਤੇ ਉਹਨੂੰ ਏਰਨਾ ਹੀ ਕਿਹਾ ਜਾਂਦਾ। ਸੋ ਦੋਸਤੋ, ਇਹ ਸਨ ਅੱਜ ਦੇ ਆਪਣੇ ਸ਼ਬਦ। ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ like ਤੇ share ਕਰ ਦਿਆ ਕਰੋ। ਜਿਹੜੇ ਵੀ ਦੋਸਤ ਇਸ ਚੈਨਲ ਤੇ ਨਵੇਂ ਆ, ਉਹ ਇਸ ਚੈਨਲ ਨੂੰ subscribe ਜ਼ਰੂਰ ਕਰ ਲੈਣ, ਤਾਂ ਕਿ ਜੋ ਆਪਣੀਆਂ ਭਵਿੱਖ ਦੀਆਂ ਵੀਡੀਓ ਤੁਹਾਨੂੰ ਮਿਲਦੀਆਂ ਰਹਿਣ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।